ਸਵਾਗਤ ਹੈ ਦੋਸਤੋ ਆਪਣੇ ਪੇਜ ਤੇ ਤੇ ਆਪਣੇ ਚੈਨਲ ਤੇ। ਅੱਜ ਤੁਹਾਨੂੰ ਟਰੈਕਟਰ ਦਿਖਾ ਰਹੇ ਹਾਂ। ਇਹਦੇ ਵਿੱਚ ਚਾਰ ਫਾਰਮ ਟਰੈਕ ਹੈ, ਇੱਕ ਜੌਂਡੀਅਰ ਹੈ। ਜ਼ਿਆਦਾ ਜਾਣਕਾਰੀ ਲਈ ਆਪਣੇ ਚੈਨਲ ਨੂੰ ਲਾਈਕ ਤੇ ਫੋਲੋ ਕਰ ਦਿਓ। ਕਿਸੇ ਵੀ ਤਰ੍ਹਾਂ ਦੇ ਟਰੈਕਟਰ ਦੇ ਸੰਬੰਧੀ ਕੋਈ ਵੀਡੀਓ ਚਾਹੁੰਦਾ, ਆਪਾਂ ਨੂੰ ਕਮੈਂਟ ਕਰ ਸਕਦਾ, ਆਪਾਂ ਉਹ ਵੀਡੀਓ ਬਣਾਵਾਂਗੇ। ਚਲੋ ਅੱਜ ਆਪਾਂ ਜਿਹੜੇ ਟਰੈਕਟਰ ਲੈ ਕੇ ਆਏ, ਉਹਨਾਂ ਬਾਰੇ ਗੱਲਬਾਤ ਕਰਦੇ ਹਾਂ। ਅੱਜ ਆ ਪਹਿਲਾ ਟਰੈਕਟਰ ਹੈਗਾ ਜੀ ਜੌਂਡੀਅਰ 5310। ਇਹ ਬਠਿੰਡਾ ਨੰਬਰ ਹੈ, 2018 ਮਾਡਲ ਹੈ। ਟਰੈਕਟਰ ਦੀ ਕੰਡੀਸ਼ਨ ਤੁਸੀਂ ਚੈੱਕ ਕਰ ਲਓ। John Deere 18 model, Bathinda number. ਇਹਦੀ ਡਿਮਾਂਡ ਹੈ ਜੀ 5,80,000 ਰੁਪਏ। ਉਸ ਤੋਂ ਅੱਗੇ ਆ ਜੀ ਫਾਰਮ 65। ਫਾਰਮ 65 ਬਹੁਤ ਚੰਗੀ ਕੰਡੀਸ਼ਨ ਦਾ ਟਰੈਕਟਰ ਹੈ, ਰੰਗ ਪੇਂਟ ਦਾ ਓਰੀਜਨਲ ਟਰੈਕਟਰ ਹੈ ਜੀ ਇਹ। ਨੰਬਰ ਇਹਦਾ ਹਰਿਆਣਾ ਹੈ। ਇਹ 2008 ਮਾਡਲ ਹੈ, ਪੂਰਾ ਟੌਪ ਵਾਲਾ ਮਾਡਲ ਹੈ ਜੀ। ਮਗਰਾੜ ਮਰੂੜ ਤੁਸੀਂ ਚੈੱਕ ਕਰ ਲਓ, ਪੂਰਾ ਸਾਫ਼ ਟਰੈਕਟਰ ਹੈ। 2008 ਮਾਡਲ, ਟੌਪ ਵਾਲਾ ਟਰੈਕਟਰ ਹੈ, ਪਾਵਰ ਸਟੀਅਰਿੰਗ, ਡਬਲ ਡਿਸਟ੍ਰੀਬਿਊਟਰ। ਇਹਦੀ ਡਿਮਾਂਡ ਹੈਗੀ ਹੈ ਜੀ 2,90,000 ਰੁਪਈਆ। ਅੱਗੇ ਆ ਗਿਆ ਚੈਂਪੀਅਨ। ਚੈਂਪੀਅਨ ਟਰੈਕਟਰ ਹੈ ਜੀ ਇਹ, ਪੰਜਾਬ ਨੰਬਰ ਹੈ, 2009 ਮਾਡਲ ਹੈ, ਰੰਗ ਰੂਪ ਦਾ ਓਰੀਜਨਲ ਹੈ। ਬਹੁਤ ਸੋਹਣੀ ਫਾਈਬਰ ਦੀ ਛਤਰੀ ਹੈਵੀ ਵਾਲੀ ਲੱਗੀ ਹੋਈ ਹੈ। ਡੈਕ ਵਗੈਰਾ ਲੱਗਿਆ ਹੋਇਆ ਇਹਦਾ, ਡੈਕ ਲੱਗਿਆ ਹੋਇਆ ਜੀ। ਸਪੀਕਰ ਲੱਗੇ ਹੋਏ ਆ, ਦੋ ਸਾਈਡ ਤੇ ਲੱਗੇ ਹੋਏ ਆ। ਟਾਇਰਾਂ ਦੀ ਗੱਲ ਕਰੀਏ ਤਾਂ ਇਹਦੇ MRF ਦੇ ਟਾਇਰ ਆ ਜੀ, ਹੈਗੇ 80-85 ਪੈਸੇ ਟਾਇਰ ਆ ਜੀ। ਬਾਡੀ ਬੂਡੀ ਦਾ ਸਾਰਾ ਓਰੀਜਨਲ ਟਰੈਕਟਰ। ਇਹ 39 ਹਾਰਸ ਪਾਵਰ ਵਾਲਾ ਜੀ, 39 ਹਾਰਸ ਪਾਵਰ ਵਾਲਾ, 2009 ਮਾਡਲ। ਅੱਗੇ ਆ ਗਿਆ ਜੀ T20 farm track 60। ਇਹ 2020 ਮਾਡਲ ਹੈ ਜੀ, ਬਿਲਕੁਲ ਨਵਾਂ ਟਰੈਕਟਰ ਹੈ। ਮੂਹਰਲੇ ਟਾਇਰ ਇਹਦੇ ਅਲਾਇੰਸ, ਜੋ ਅੱਜ ਕੱਲ ਜ਼ਿਆਦੇ ਪਸੰਦ ਕਰੇ ਜਾਂਦੇ ਆ, ਅਲਾਇੰਸ ਦੇ ਟਾਇਰ ਚੜੇ ਹੋਏ ਆ ਜੀ, 750 16 ਦੇ ਜੀ। ਤੇ ਬਾਡੀ ਬੂਡੀ ਦਾ ਤਾਂ ਬਿਲਕੁਲ ਨਵਾਂ ਟਰੈਕਟਰ ਹੀ ਹੈ ਜੀ ਇਹ, ਕੋਈ ਨਟ ਨੁਟ ਨਹੀਂ ਖੁੱਲਿਆ ਜੀ, ਸਾਰੇ ਕੋਈ ਜੋੜ ਨਹੀਂ ਖੁੱਲਿਆ, ਨਾ ਮੂਹਰਲਾ ਜਾਂ ਨਾ ਮਗਰਲਾ ਜੀ। ਜੇ ਆਪਾਂ ਟਾਇਰਾਂ ਦੀ ਗੱਲ ਕਰੀ ਜਾਵੇ ਤਾਂ ਟਾਇਰ ਇਹਦੇ ਹੈਗੇ ਆ ਜੀ 90 ਪੈਸੇ ਹੀ ਮੰਨੋ ਤੁਸੀਂ ਜੀ ਟਾਇਰ ਇਹਦੇ। ਕੰਡੀਸ਼ਨ ਕੰਡੀਸ਼ਨ ਦਾ ਜੋ ਚੂ ਦਾ ਚੈੱਕ ਕਰਾ ਦਿੰਦੇ ਆ।
ਰਹੀ ਗੱਲ ਰੇਟ ਦੀ ਜੀ, ਇਹਦਾ ਰੇਟ ਹੈਗਾ ਜੀ 6.25 ਲੱਖ ਰੁਪਈਆ। ਇਹ T20 'ਚ ਹੈ, ਬਹੁਤ ਹੀ ਸਾਫ਼ ਕੰਡੀਸ਼ਨ ਦਾ। ਆਪਾਂ ਪੰਪ ਤੇ ਵੇਖੋ ਕਿੰਨਾ ਰੰਗ ਹੈ ਟਰੈਕਟਰ ਦੀ, ਬਿਲਕੁਲ ਨਵਾਂ ਟਰੈਕਟਰ ਕਹਿ ਸਕਦੇ ਹਾਂ ਇਹਨੂੰ ਆਪਾਂ। ਅੱਗੇ ਆ ਗਿਆ ਜੀ ਫਾਰਮ ਟਰੈਕ 98 ਮਾਡਲ ਆ। ਇਹ ਡਬਲ ਕਲੱਚ ਟਰੈਕਟਰ ਹੈ ਜੀ, ਪੰਜਾਬ ਨੰਬਰ ਹੈ, ਸਾਰਾ ਓਰੀਜਨਲ ਟਰੈਕਟਰ ਹੈ ਜੀ। ਸ਼ੋਅ ਦਾ, ਰਿਮਾਂ ਦਾ, ਮਗਰਾੜਾਂ ਦਾ ਜੀ, ਆ ਬਾਡੀ ਬੂਡੀ ਦਾ ਰੰਗ ਇਹਦਾ ਬਹੁਤ ਚੰਗਾ ਹੈ ਜੀ। ਟਾਇਰਾਂ ਦੀ ਗੱਲ ਕਰੀਏ ਤਾਂ ਇਹਦੇ 50% ਟਾਇਰ ਹੈ ਜੀ ਚਾਰੇ ਹੀ, ਮੂਹਰਲੇ ਥੋੜੇ 50 ਤੋਂ ਜ਼ਿਆਦੇ ਹੈ ਜੀ। ਸ਼ੋਅ ਸ਼ੂ ਸਾਰੀ ਓਰੀਜਨਲ ਹੈ ਜੀ, ਮਾੜਾ ਮੋਟਾ ਉੱਪਰੋਂ ਪੀਲਾ ਜ਼ਰੂਰ ਹੈਗਾ, ਚਲੋ ਇਹ ਮਾਡਲ ਹੁੰਦੇ ਹੀ ਹੈ ਜੀ ਮਾੜੇ ਮੋਟੇ। ਵਿੱਚੋਂ ਵਿੱਚੋਂ ਤੁਸੀਂ ਦੇਖੋ ਜੀ, ਪੂਰਾ ਐ ਸਾਫ਼ ਟਰੈਕਟਰ ਹੈ ਜੀ ਸ਼ੋਅ ਸ਼ੂ ਦਾ। ਇਹਦੀ ਕਾਫੀ ਮੰਗ ਹੁੰਦੀ ਹੈ ਕਿਉਂਕਿ ਇਹ ਵੱਡੇ ਟਰੈਕਟਰਾਂ ਦਾ ਕੰਮ ਵੀ ਦਿੰਦਾ ਤੇ ਅੱਜ ਕੱਲ੍ਹ ਇਹ ਸਹਾਇਕ ਟਰੈਕਟਰ ਦਾ ਕੰਮ ਵੀ ਦਿੰਦਾ, ਕਿਉਂਕਿ ਇਹਦਾ ਰੇਟ, ਇਹਦੀ ਜਿਹੜੀ ਡਿਮਾਂਡ ਹੈ ਜੀ ਉਹ 1,90,000 ਰੁਪਈਆ ਹੈ। ਇਹਦਾ ਰੇਟ ਵੀ ਚੰਗਾ ਹੁੰਦਾ ਤੇ ਇਸ ਵੱਡੇ ਟਰੈਕਟਰ ਦਾ ਕੰਮ ਵੀ ਕਰਦਾ ਤੇ ਛੋਟੇ ਟਰੈਕਟਰ ਦਾ ਕੰਮ ਵੀ ਕਰਦਾ। ਥੋੜੀ ਜ਼ਮੀਨ ਵਾਲੇ ਖਾਤਰ ਇਹ ਇਕੱਲਾ ਟਰੈਕਟਰ ਵੀ ਬਹੁਤ ਹੈ। ਬਾਕੀ ਟਰੈਕਟਰ ਆਪਣੇ ਕੋਲੇ ਹੋਰ ਵੀ ਹੈ, ਜਿਹੜਾ ਵੀ ਕਿਸੇ ਨੇ ਬਾਈ ਨੂੰ ਕੋਈ ਲੋੜ ਹੈ ਤਾਂ ਆਪਾਂ ਤੋਂ ਫੋਨ ਤੇ ਜਾਣਕਾਰੀ ਲੈ ਸਕਦਾ। ਧੰਨਵਾਦ ਦੋਸਤੋ। ਏਰੀਆ ਆਪਣਾ ਬਠਿੰਡਾ ਹੈ, ਪਿੰਡ ਆਪਣਾ Deon ਹੈ, ਜ਼ਿਲ੍ਹਾ ਆਪਾਂ ਨੂੰ ਬਠਿੰਡਾ ਪੈਂਦਾ। ਬਾਕੀ ਜੇ ਕਿਸੇ ਬਾਈ ਨੇ ਕੋਈ ਵੀ ਟਰੈਕਟਰ ਤੇ ਲੋਨ ਵਗੈਰਾ ਕਰਾਉਣਾ ਹੈ, ਉਹ ਅਸੀਂ ਲੋਨ ਵਗੈਰਾ ਵੀ ਕਰਵਾ ਕੇ ਦੇ ਦਿੰਦੇ ਹਾਂ। ਬਾਕੀ ਆਪਣੇ ਚੈਨਲ ਨੂੰ ਕਰ ਲਓ ਲਾਈਕ, ਫੋਲੋ ਤੇ ਸਬਸਕ੍ਰਾਈਬਰ। ਧੰਨਵਾਦ।